ਜਿਹੜਾ ਇੰਟਰਵਿਊ ਲਾਰੈਂਸ ਬਿਸ਼ਨੋਈ ਨੇ 14 ਮਾਰਚ 2023 ਨੂੰ ਮੀਡੀਆ ਨੂੰ ਦਿੱਤਾ ਸੀ, ਉਹਦੇ ਬਾਰੇ ਪੰਜਾਬ ਸਰਕਾਰ ਨੇ ਹੁਣ ਹਾਈ ਕੋਰਟ ਨੂੰ ਦੱਸਿਆ ਵਾ ਕਿ ਇਹ ਇੰਟਰਵਿਊ ਖਰੜ ਦੇ ਵਿੱਚ ਹੋਇਆ ਸੀ। ਇਸ ਤੋਂ ਬਾਅਦ ਇੱਕ ਬੜਾ ਵੱਡਾ ਵਿਵਾਦ ਖੜਾ ਹੋ ਗਿਆ ਵਾ। ਇਸ ਮਸਲੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਟੈਲੀਫੋਨ ਕਾਲ ਤੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਔਰ ਮੈਂਬਰ ਪਾਰਲੀਮੈਂਟ ਰਾਜਾ ਅਮਰਿੰਦਰ ਸਿੰਘ ਵੜਿੰਗ। ਵੜਿੰਗ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਹੈ? ਠੀਕ ਹੋ ਜੀ?
ਮਿਹਰਬਾਨੀ, ਮਿਹਰਬਾਨੀ।
ਜੀ।
ਰਾਜਾ ਵੜਿੰਗ ਜੀ, ਜਿਹੜਾ ਲਾਰੈਂਸ ਬਿਸ਼ਨੋਈ ਦਾ 14 ਮਾਰਚ 2023 ਨੂੰ ਇੰਟਰਵਿਊ ਹੋਇਆ, ਪੰਜਾਬ ਸਰਕਾਰ ਕਹਿੰਦੀ ਆਈ ਆ ਕਿ ਇਹ ਇੰਟਰਵਿਊ ਪੰਜਾਬ ਦੀਆਂ ਜੇਲ੍ਹਾਂ 'ਚ ਜਾਂ ਪੰਜਾਬ 'ਚ ਕਿਤੇ ਨਹੀਂ ਹੋਇਆ।
ਜੀ,
ਹੁਣ ਹਾਈ ਕੋਰਟ ਦੇ ਵਿੱਚ ਸਰਕਾਰ ਨੇ ਆਪ ਮੰਨਿਆ ਕਿ ਇਹ ਇੰਟਰਵਿਊ ਖਰੜ ਦੇ ਵਿੱਚ ਕੀਤਾ ਗਿਆ ਸੀ। ਸੋ ਇਹਦੀ ਜ਼ਿੰਮੇਵਾਰੀ ਕਿਹਨੂੰ ਲੈਣੀ ਚਾਹੀਦੀ ਤੁਹਾਡੇ ਮੁਤਾਬਕ?
100% ਪੰਜਾਬ ਦੇ ਮੁੱਖ ਮੰਤਰੀ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਪੰਜਾਬ ਦੇ ਉਹ ਗ੍ਰਹਿ ਮੰਤਰੀ ਵੀ ਨੇ, ਨਾਲ ਪੰਜਾਬ ਦੇ DGP ਨੂੰ ਇਸ ਗੱਲ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਕਿਉਂਕਿ ਜੋ ਕੁਝ ਵੀ ਹੋਇਆ, ਬੀਇੰਗ ਏ ਚੀਫ ਮਿਨਿਸਟਰ ਔਰ ਬੀਇੰਗ ਏ ਗ੍ਰਹਿ ਮੰਤਰੀ, ਉਹਨਾਂ ਦੀ ਜ਼ਿੰਮੇਵਾਰੀ ਹੈ।
ਜੀ
ਪਰ ਇਹ ਸਭ ਤੋਂ ਵੱਧ ਸ਼ਰਮਨਾਕ ਗੱਲ ਤਾਂ ਇਹ ਹੈ ਜੀ ਕਿ 8-9 ਮਹੀਨੇ ਹੋ ਗਏ ਇਸ ਗੱਲ ਨੂੰ, ਮੈਂ ਇਹ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਸੀ।
ਜੀ ਹੂੰ ਹੂੰ
8-9 ਮਹੀਨੇ ਬੀਤ ਜਾਣ ਤੋਂ ਬਾਅਦ ਸਰਕਾਰ ਨੂੰ ਇਹ ਪਤਾ ਲੱਗਿਆ ਕਿ ਇੰਟਰਵਿਊ ਸਾਡੇ ਹੀ ਪੰਜਾਬ 'ਚ ਹੋਈ ਹੈ।
ਹੂੰ ਹੂੰ ਹੂੰ
ਪੰਜਾਬ ਦੇ DGP ਸਾਹਿਬ ਨੇ ਇਹ ਗੱਲ ਕਹਿਤੀ ਸੀ ਕਿ ਇਹ ਫੋਟੋ ਸਾਡੇ ਪੰਜਾਬ ਦੇ ਵਿੱਚ ਜਦੋਂ ਲਾਰੈਂਸ ਬਿਸ਼ਨੋਈ ਇੱਥੇ ਸੀ, ਉਦੋਂ ਉਹਦੀ ਸੂਰਤ ਸ਼ਕਲ ਇਸ ਤਰ੍ਹਾਂ ਦੀ ਨਹੀਂ ਸੀ।
ਹੂੰ ਹੂੰ
ਸੋ ਇਸ ਬਿਆਨਾਂ ਦੇ ਬਾਅਦ ਫਿਰ ਹਾਈ ਕੋਰਟ 'ਚ ਕੋਗਨੀਜੈਂਸ ਲੈਣ ਤੋਂ, ਹਾਈ ਕੋਰਟ ਨੇ ਕੋਗਨੀਜੈਂਸ ਲੈਣ ਤੋਂ ਬਾਅਦ ਸਿੱਟ ਨੇ ਵਾਰ-ਵਾਰ ਸਮੇਂ ਮੰਗਿਆ ਤੇ 8-9 ਮਹੀਨਿਆਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਸਾਡੇ ਸਮੇਂ ਔਰ ਇੱਥੇ ਪੰਜਾਬ ਦੇ ਕਿਸੇ ਪੁਲਿਸ ਸਟੇਸ਼ਨ CIA 'ਚ ਹੋਈ ਹੈ।
ਹੂੰ ਹੂੰ
ਸੋ ਇਦੂੰ ਵੱਧ ਸ਼ਰਮ ਦੀ ਗੱਲ ਪੰਜਾਬ ਸਰਕਾਰ ਵਾਸਤੇ ਕਿਹੜੀ ਹੋਣੀ ਚਾਹੀਦੀ ਹੈ?
ਰਾਜਾ ਵੜਿੰਗ ਜੀ, ਤੁਹਾਨੂੰ ਕੀ ਲੱਗਦਾ ਵਾ ਕਿ ਇਹ ਪੰਜਾਬ ਦੇ DGP ਨੂੰ ਜਾਂ ਮੁੱਖ ਮੰਤਰੀ ਨੂੰ ਸ਼ਾਇਦ ਦੱਸਿਆ ਹੀ ਨਹੀਂ ਗਿਆ ਜਾਂ ਇਹ ਜਾਣਬੁੱਝ ਕੇ ਹਾਈ ਕੋਰਟ ਨੂੰ ਗੁੰਮਰਾਹ ਕੀਤਾ ਗਿਆ ਵਾ?
ਨਹੀਂ, ਮੈਨੂੰ ਲੱਗਦਾ ਜੀ ਇਹ ਹਾਈ ਕੋਰਟ ਨੂੰ ਜਾਣਬੁੱਝ ਕੇ ਗੁੰਮਰਾਹ ਕੀਤਾ ਗਿਆ ਹੋਣਾ ਹੈ। ਅਦਰਵਾਈਜ਼ ਤਾਂ ਇਹਨਾਂ ਨੂੰ ਇਹ ਗੱਲ ਪਹਿਲਾਂ ਸਿੱਟ ਦੇ ਜ਼ਰੀਏ ਵਾਰ-ਵਾਰ ਇਹ ਸਮਾਂ ਮੰਗਦੇ ਰਹੇ।
ਹੂੰ ਹੂੰ
ਹੋ ਸਕਦਾ ਇਹਨਾਂ ਦੇ ਮਨ 'ਚ ਹੋਵੇ ਕਿ ਇੱਦਾਂ ਉੱਦਾਂ ਹੀ ਇਹ ਖੁਰਦ-ਬੁਰਦ ਹੋ ਜੇ, ਬਚ ਨਿਕਲੀਏ, ਪਰ ਅਲਟੀਮੇਟਲੀ ਦੱਸਣਾ ਪਿਆ, ਦੱਸਣਾ ਤਾਂ ਪੈਣਾ ਹੀ ਸੀਗਾ ਕਿ ਇੰਟਰਵਿਊ ਹੋਈ ਹੈ, ਕਿਤੇ ਨਾ ਕਿਤੇ ਤਾਂ ਹੋਈ ਹੈ। ਅਲਟੀਮੇਟਲੀ ਹੋ ਸਕਦਾ ਕਿ ਬਹੁਤ ਸਾਰੇ ਪਹਿਲੂ ਲੋਕਾਂ ਦੇ ਕੋਲੇ, ਆਮ ਜਨਤਾ ਕੋਲੇ ਵੀ ਹੋਣ, ਜਾਂ ਇਹਨਾਂ ਨੂੰ ਇਹ ਡਰ ਹੋਵੇ ਵੀ ਕੋਈ ਨਾ ਕੋਈ ਗੱਲ ਸਾਡੀ ਨਿਕਲ ਹੀ ਆਏਗੀ।
ਹੂੰ
ਸੋ ਮੈਨੂੰ ਲੱਗਦਾ ਇਹ ਜਨਤਾ ਨੂੰ ਵੀ ਗੁੰਮਰਾਹ ਕੀਤਾ ਔਰ ਹਾਈ ਕੋਰਟ ਨੂੰ ਵੀ ਗੁੰਮਰਾਹ ਕੀਤਾ। ਦੂਸਰੀ ਗੱਲ ਮੈਂ ਇਹਦੇ 'ਚ ਵੀ ਕਹਿਣਾ ਚਾਹਾਂਗਾ, ਪਤਾ ਨਹੀਂ ਸਿੱਧੂ ਮੂਸੇਵਾਲਾ ਸਾਹਿਬ ਦੀ ਜਦੋਂ ਦੀ ਮੌਤ ਹੋਈ ਹੈ, ਕੀ ਸਰਕਾਰ ਨੂੰ ਖਦਸ਼ਾ ਤੇ ਡਰ ਹੈ?
ਹੂੰ ਜੀ ਹੂੰ
ਪਹਿਲਾਂ ਤੁਸੀਂ ਦੇਖ ਲਓ ਵੀ ਜਿਹੜੀਆਂ ਇੰਟੈਲੀਜੈਂਸ ਦੀਆਂ ਰਿਪੋਰਟ ਸੀਗੀਆਂ, ਦਿੱਲੀ ਦੀਆਂ ਰਿਪੋਰਟ ਸੀਗੀਆਂ, ਉਹਨਾਂ ਨੇ ਇਹਨਾਂ ਦੀ ਆਪਣੀਆਂ ਰਿਪੋਰਟ ਸੀਗੀਆਂ ਕਿ ਸਿੱਧੂ ਮੂਸੇਵਾਲੇ ਦੀ ਜਾਨ ਨੂੰ ਖਤਰਾ ਹੈਗਾ।
ਹੂੰ ਜੀ।
ਜਿਹੜਾ ਬੰਦਾ ਇੱਕ ਬੁਲਟ ਪ੍ਰੂਫ ਕਾਰ ਰੱਖ ਰਿਹਾ ਹੈ, ਉਹਨੇ ਆਪ ਬੁਲਟ ਪ੍ਰੂਫ ਕਰਾਈ, ਉਹਨੇ ਚਾਅ ਨਾਲ ਤਾਂ ਬੁਲਟ ਪ੍ਰੂਫ ਕਰਾਈ ਨਹੀਂ ਹੈ।
ਹੂੰ ਬਿਲਕੁਲ ਠੀਕ ਹੈ। ਹੂੰ
ਫਿਰ ਤੁਸੀਂ ਉਹਦੀ ਸਿਕਿਉਰਿਟੀ ਵਾਪਸ ਲੈ ਲੈਂਦੇ ਹੋ ਬਿਨਾਂ ਸਿਕਿਉਰਿਟੀ ਮੈਜ਼ਰ ਕੀਤਿਆਂ ਕਿ ਵਾਕਈ ਇਹਨੂੰ ਸਿਕਿਉਰਿਟੀ ਦੀ ਜ਼ਰੂਰਤ ਹੈ ਕਿ ਨਹੀਂ ਜ਼ਰੂਰਤ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਉਹਨਾਂ ਦੇ ਪਿਤਾ ਦੁਆਰਾ ਵਾਰ-ਵਾਰ ਕੁਐਸਚਨ ਚੱਕੇ ਗਏ ਸਰਕਾਰ ਤੇ, ਅੱਜ ਤੱਕ ਵੀ ਹੀ is not satisfied.
ਹੂੰ ਜੀ।
ਫਿਰ ਬੰਦੇ ਆਏ, ਬੰਦੇ ਉਹਦੇ ਨਾਲ ਕਲਪਰੇਟ ਜਿਹੜੇ ਸੀ ਉਹ ਭੱਜ ਗਏ, ਫਿਰ ਦਿੱਲੀ ਪੁਲਿਸ ਨੇ ਫੜੇ। ਲੋਕਾਂ ਨੂੰ ਤਾਂ ਹੋਰ ਵੀ ਬੜਾ ਕੁਝ ਸੋਚਦੇ ਆ ਵੀ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਹੈ ਇਹ ਵੀ ਇੱਕ ਵੱਡਾ ਰਾਜ ਹੈਗਾ। ਸੋ 100% ਇਹ ਜਿਹੜੀ ਮੌਤ ਵੀ ਹੋਈ ਇਹ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ।
ਰਾਜਾ ਜੀ, ਇੱਕ ਪਾਸੇ ਆਪਾਂ ਮੰਨ ਜਾਈਏ ਕਿ ਵਾਕਈ ਉਸ ਵੇਲੇ ਸਰਕਾਰ ਦੀ ਨਲਾਇਕੀ ਕਰਕੇ ਇਹ ਮੌਤ ਹੋਈ ਆ, ਪਰ ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਕੋਈ ਤਫਤੀਸ਼ ਸਹੀ ਤਰੀਕੇ ਨਾਲ ਚੱਲੀ ਆ ਔਰ ਹੁਣ ਵੀ ਗੈਂਗਸਟਰ ਦੇ ਉੱਤੇ ਵਾਕਈ ਨਕੇਲ ਕੱਸੀ ਗਈ ਹੈ ਜਿਵੇਂ ਕੱਸੀ ਜਾਣੀ ਚਾਹੀਦੀ ਹੈ?
ਨਾ ਜੀ ਨਾ, ਮੈਂ ਦੇਖ ਕੇ ਹੈਰਾਨ ਹੈ ਕਿ ਪੂਰਾ ਜਿਹੜਾ ਪੰਜਾਬ ਹੈ ਅੱਜ ਇਹ ਗੈਂਗਸਟਰਾਂ ਦੇ ਧੱਕੇ ਚੜ੍ਹ ਗਿਆ ਹੈ।
ਹੂੰ
ਹਰ ਵਿਅਕਤੀ, ਚੌਥੇ ਵਿਅਕਤੀ ਨੂੰ ਜੇ ਤੁਸੀਂ ਇਲਾਕਿਆਂ ਸ਼ਹਿਰਾਂ ਜਾ ਕੇ ਪੁੱਛੋਗੇ ਤਾਂ ਲੋਕ ਇਹ ਦੱਸਣਗੇ ਕਿ ਹਰ 10ਵੇਂ ਬੰਦੇ ਨੂੰ ਫਿਰੌਤੀ ਵਾਸਤੇ ਫੋਨ ਆ ਰਿਹਾ ਹੈ।
ਹੂੰ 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 ਹੂੰ
ਔਰ ਬਹੁਤ ਸਾਰੇ ਇਨੋਸੈਂਟ ਲੋਕ ਡਰਦੇ, ਕਿਉਂਕਿ ਹੁਣ ਤਾਂ ਪੁਲਿਸ ਵੀ ਹਿਫਾਜ਼ਤ ਨਹੀਂ ਕਰ ਸਕਦੀ।
ਹੂੰ
ਨਕੋਦਰ ਦੀ ਇੱਕ ਘਟਨਾ ਤੁਹਾਨੂੰ ਯਾਦ ਹੋਵੇ ਵੀ ਜਿਹਦੇ ਮਗਰ ਕੱਪੜਾ ਵਪਾਰੀ ਸੀਗਾ, ਇੱਕ ਪੁਲਿਸ ਵਾਲਾ ਉਹਦਾ ਗਾਰਡ ਵੀ ਸੀਗਾ, ਉਹਦੇ ਤੇ ਹਮਲਾ ਕਰਕੇ ਉਹਨੂੰ ਵੀ ਮਾਰ ਗਏ ਔਰ ਪੁਲਿਸ ਵਾਲੇ ਨੂੰ ਵੀ ਮਾਰ ਗਏ।
ਜੀ ਜੀ ਜੀ। ਹੂੰ ਹੂੰ ਹੂੰ
ਗੈਂਗਸਟਰਾਂ ਦਾ ਪੂਰਾ ਜਿਹੜਾ ਮੇਰਾ ਖਿਆਲ ਡਰ ਆ ਉਹ ਖਤਮ ਹੋ ਚੁੱਕਿਆ ਹੈ ਔਰ ਲੋਕ ਹੁਣ ਡਰਦੇ ਫਿਰੌਤੀਆਂ ਦੇ ਰਹੇ ਨੇ।
ਹੂੰ
ਉਹਨਾਂ ਨੂੰ ਇਹ ਡਰ ਲੱਗ ਰਿਹਾ ਕਿ ਸਾਨੂੰ ਸਾਡੀ ਸੁਰੱਖਿਆ ਕੌਣ ਕਰੇ।
ਓ
ਸੋ ਮੈਂ ਸਮਝਦਾ ਕਿ ਬੜੀ ਹਾਸੋਹੀਨ ਜਿਹੜੀ ਹੈ ਸਥਿਤੀ ਔਰ ਬੜੀ ਗੰਭੀਰ ਸਥਿਤੀ ਪੰਜਾਬ ਦੇ ਲੋਕਾਂ ਦੇ ਵਾਸਤੇ ਬਣੀ ਖੜੀ ਹੈ। ਜੇ ਉਹ ਪੁਲਿਸ ਨੂੰ ਦੱਸਦੇ ਹੈ ਤਾਂ ਗੈਂਗਸਟਰ ਮਾਰ ਦਿੰਦੇ ਹੈ, ਤੇ ਜੇ ਉਹ ਨਹੀਂ ਦੱਸਦੇ ਤਾਂ ਫਿਰ ਉਹਨਾਂ ਨੂੰ ਫਿਰੌਤੀ ਦਾ ਸ਼ਿਕਾਰ ਹੋਣਾ ਪੈਂਦਾ ਹੈ।
ਹੂੰ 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 ਹੂੰ
ਸੋ ਲੇਕਿਨ ਸਰਕਾਰ ਦੁਆਰਾ ਕੋਈ ਪੁਖਤਾ ਕਦਮ ਨਹੀਂ ਚੁੱਕੇ ਜਾ ਰਹੇ।
ਕਿੰਨਾ ਕੁ ਫਰਕ ਲੱਗਦਾ ਵਾ ਕਾਂਗਰਸ ਸਰਕਾਰ ਵੇਲੇ ਤੇ ਹੁਣ ਦੇ ਦਰਮਿਆਨ, ਕਿਉਂਕਿ ਉਸ ਵੇਲੇ ਵੀ ਐਲੀਗੇਸ਼ਨ ਸੀ ਕਿ ਮੁਖਤਾਰ ਅੰਸਾਰੀ ਵਰਗਿਆਂ ਨੂੰ ਜੇਲ੍ਹਾਂ ਦੇ ਵਿੱਚ ਖਾਸ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾ?
ਸਰ, ਐਲੀਗੇਸ਼ਨ ਬੇਸ਼ੱਕ ਇਹ ਸੀਗਾ ਔਰ ਮੁਖਤਿਆਰ ਅੰਸਾਰੀ ਪੰਜਾਬ ਦੀ ਜੇਲ੍ਹ ਵਿੱਚ ਸਨ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ ਹੂੰ
ਪਰ ਇਸ ਤਰ੍ਹਾਂ ਨਹੀਂ ਸੀਗਾ ਵੀ ਮੁਖਤਿਆਰ ਅੰਸਾਰੀ ਪੰਜਾਬ ਦੀ ਜੇਲ੍ਹ 'ਚ ਹੈ ਤੇ ਪੰਜਾਬ ਦੇ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਜਾਂ ਕਿਸੇ ਨੂੰ ਮਾਰਿਆ ਜਾ ਰਿਹਾ।
ਹੂੰ ਹੂੰ ਹੂੰ
ਅਲਟੀਮੇਟਲੀ ਮੁਖਤਿਆਰ ਅੰਸਾਰੀ ਨੇ ਕਿਸੇ ਨਾ ਕਿਸੇ ਜੇਲ੍ਹ 'ਚ ਤਾਂ ਹੋਣਾ ਹੀ ਸੀ।
ਜੀ।
That's another issue, be it Punjab or be it Uttar Pradesh.
ਜੀ।
ਲੇਕਿਨ ਹਾਂ, ਉਹ ਤਾਂ ਇਹ ਇਲਜ਼ਾਮ ਹੈ ਨਾ ਕਿ ਤੁਸੀਂ ਮੁਖਤਿਆਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ 'ਚ ਕਿਉਂ ਰੱਖਿਆ।
ਜੀ।
ਅਦਰਵਾਈਜ਼ ਕਿਸੇ ਨੂੰ ਲਾਅ ਐਂਡ ਆਰਡਰ ਆਪਦੇ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਸੀ।
ਹੂੰ ਹੂੰ
ਇਸ ਤਰ੍ਹਾਂ ਗੈਂਗਸਟਰਾਂ ਦਾ ਜਿਹੜਾ ਡਰ ਹੈ ਉਹ ਨਹੀਂ ਸੀ ਖਤਮ, ਮਤਲਬ ਕਿ ਇਸ ਤਰ੍ਹਾਂ ਸੀਗਾ ਕਿ ਵੀ ਖੌਫ ਸੀਗਾ ਗੈਂਗਸਟਰਾਂ ਦਾ ਪੰਜਾਬ ਦੇ ਅੰਦਰ। ਸੋ ਇੰਨਾ ਤਾਂ ਫਰਕ ਸੀਗਾ
ਰਾਜਾ ਜੀ, ਲਾਸਟ ਇਸ਼ੂ, ਲਾਸਟ ਸਵਾਲ ਹੈ ਮੇਰਾ ਕਿ ਬਤੌਰ ਮੈਂਬਰ ਪਾਰਲੀਮੈਂਟ ਔਰ ਬਤੌਰ ਕਾਂਗਰਸ ਪ੍ਰਧਾਨ ਕੀ ਮੰਗ ਕਰਦੇ ਤੁਸੀਂ?
ਜੀ। ਮੈਂ ਤਾਂ ਜੀ ਇਹ ਜਨਾਬ ਇਹ ਮੰਗ ਕਰਦਾ ਕਿ ਇਹਦੀ ਤਫਤੀਸ਼ ਹੋਣੀ ਚਾਹੀਦੀ ਔਰ ਜਿੰਨੇ ਲੋਕ ਇਹਦੇ 'ਚ ਗੁਨਾਹਗਾਰ ਨੇ, ਈਵਨ ਜਿਹੜੇ ਵੱਡੇ ਆਫੀਸਰ ਵੀ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਕੰਮ ਚੱਲਿਆ ਔਰ ਕਿੱਦਾਂ ਇਹ ਸਾਰਾ ਜਿਹੜੀ ਸਾਜ਼ਿਸ਼ ਰਚੀ ਗਈ, ਮੈਨੂੰ ਲੱਗਦਾ ਇਹਦੇ 'ਚ ਕੋਈ ਛੋਟੇ ਮੋਟੇ ਵਿਅਕਤੀ ਦਾ ਨਹੀਂ ਕੰਮ।
ਹੂੰ ਹੂੰ
ਕਿਤੇ ਨਾ ਕਿਤੇ ਕਦੇ ਇਹ ਵੀ ਲੱਗਦਾ ਹੈ ਕਿ ਇਹਦੇ ਵਿੱਚ ਏਜੰਸੀਆਂ ਦਾ ਵੀ ਰੋਲ ਹੋ ਸਕਦਾ ਹੈ ਕਿ ਕਿਉਂਕਿ ਜਿਸ ਪ੍ਰਕਾਰ ਉਹ ਇੰਟਰਵਿਊ ਦੇ ਰਿਹਾ ਬੇਖੌਫ ਹੋ ਕੇ, ਫਿਰ ਉਹ
ਹੂੰ ਹੂੰ ਔਰ ਫਿਰ ਦੋ ਇੰਟਰਵਿਊ ਹੋਏ, ਦੋ ਇੰਟਰਵਿਊ ਹੋਏ।
ਹਾਂ, ਦੋ ਇੰਟਰਵਿਊ, ਗਊ ਮਾਤਾ ਦੀ ਗੱਲ ਕਰ ਰਿਹਾ ਹੈ, ਫਿਰ ਉਹ ਕਹਿ ਰਿਹਾ ਕਿ ਹਮ ਕਿਸੇ ਕੇ ਖਿਲਾਫ ਨਹੀਂ ਹੈ, ਕਦੇ ਉਹ ਖਾਲਿਸਤਾਨ ਦੀ ਗੱਲ ਕਰ ਰਿਹਾ ਹੈ।
ਹੂੰ ਹੂੰ
ਸੋ ਅਗਰ ਉਹਨੂੰ ਪੂਰੀ ਬਰੀਕੀ ਨਾਲ ਜਾਣਿਆ ਜਾਵੇ ਤਾਂ ਮੈਨੂੰ ਲੱਗਦਾ ਇਹਦੇ ਪਿੱਛੇ ਵੀ ਕੋਈ ਵੱਡਾ ਰਾਜ਼ ਛੁਪਿਆ ਹੈ। ਇਹ ਦੋਨੇ ਸਰਕਾਰਾਂ ਸੈਂਟਰ, because ਅੱਜ ਇੰਟਰਨੈਸ਼ਨਲ ਬੰਦਾ ਉਹਨੂੰ ਮੈਂ ਸਮਝਦਾ ਕਿ ਗੈਂਗਸਟਰ ਹੈਗਾ, ਉਹ ਨੈਸ਼ਨਲ ਲੈਵਲ ਦਾ ਗੈਂਗਸਟਰ ਹੈਗਾ, ਕਦੇ ਗੁਜਰਾਤ ਦੀ ਜੇਲ੍ਹ 'ਚ ਹੁੰਦਾ ਹੈ, ਕਦੇ ਤਿਹਾੜ 'ਚ ਹੁੰਦਾ ਹੈ।
ਹੂੰ ਹੂੰ
ਦੋਨੇ ਸਰਕਾਰਾਂ ਇਸ ਗੱਲ ਤੇ ਨਾਕਾਮ ਜਿਹੜੀਆਂ ਰਹੀਆਂ। ਮੈਂ ਮੰਗ ਕਰਦਾ ਕਿ ਇਹੋ ਜਿਹੇ ਵਿਅਕਤੀ ਦਾ ਕੋਈ ਨਾ ਕੋਈ ਪੁਖਤਾ ਹੱਲ ਔਰ ਇੰਤਜ਼ਾਮ ਹੋਣਾ ਚਾਹੀਦਾ। ਇਹਨੂੰ ਇਹ ਟੈਰਰਿਸਟ ਦੀ ਲਿਸਟ ਦੇ ਵਿੱਚ ਇਹ ਵਿਅਕਤੀ ਹੋਣਾ ਚਾਹੀਦਾ ਹੈ ਔਰ ਇਸ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਸ਼ੋਰ, ਬਹੁਤ ਧੰਨਵਾਦ ਜੀ, thank you ਰਾਜਾ ਜੀ।
Thank you ਜੀ, thank you.